ਅ, ਦੋਸਤੋ, ਕੁਝ ਜ਼ਿਆਦਾ ਬੋਲਣ ਨੂੰ ਰਹਿ ਨਹੀਂ ਗਿਆ। ਵੈਸੇ ਤਾਂ ਸਾਰਾ ਕੁਝ ਹੀ ਸਵਾਲਾਂ 'ਚ ਜਾਂ ਲੋਕਾਂ ਨੇ ਆਪ ਬੋਲ ਕੇ ਦੱਸਤਾ, ਕਿਉਂਕਿ ਲੋਕਾਂ 'ਚ ਹੀ ਕਹਿੰਦੇ ਪਰਮਾਤਮਾ ਬਸਦਾ ਹੈ। ਤੇ ਤੁਸੀਂ ਮੈਂ ਅਸੀਂ ਕੋਈ ਐ ਸਿਲੈਕਟ ਨਹੀਂ ਕੀਤੇ ਸੀ ਕਿ ਇਹਨੂੰ ਬੁਲਵਾਉਣਾ, ਇਹਨੂੰ ਬੁਲਵਾਉਣਾ ਜਾਂ ਉਹਨੂੰ ਕੋਈ ਰੱਟਾ ਲਵਾ ਦਿਓ ਦੋ ਦਿਨ ਪਹਿਲਾਂ ਵੀ ਐਂ ਬੋਲਦੀ ਐਂ ਬੋਲਦੀ। ਅਸੀਂ ਤਾਂ ਮਾਈਕ ਤੁਹਾਨੂੰ ਦੇਤਾ ਤੇ ਜੋ ਬੋਲਣਾ ਬੋਲ ਲਓ। ਸੋ ਬੜਾ ਅੱਛਾ ਸਾਰਿਆਂ ਨੇ ਸੁਝਾਅ ਵੀ ਦਿੱਤੇ ਨੇ, ਨਾਲ ਦੱਸਿਆ ਵੀ ਇਲਾਕੇ ਦਾ ਹਾਲ। ਮੈਂ ਇਸ ਇਲਾਕੇ ਨੂੰ ਸਾਰੇ ਨੂੰ ਜਾਣਦਾ। ਇਹ ਮਨਸੂਰਾਂ, ਜੋਧਾਂ, ਕਿਲਾ ਰਾਏਪੁਰ, ਆਸੀ, ਇਹ ਗੁੱਜਰਵਾਲ, ਇਹ ਸਾਰੇ ਪਿੰਡ ਜਿਹੜੇ ਨੇ, ਇਹ ਸਹਿਜੜਾ, ਹਾਂਜੀ, ਸਾਰੇ ਪਿੰਡ ਜਿਹੜੇ ਨੇ ਇਹ ਪੜ੍ਹੇ ਲਿਖੇ, ਬਿਲਕੁਲ ਸਹੀ ਕਿਹਾ ਸਰਪੰਚ ਸਾਹਿਬ ਨੇ, ਪੜ੍ਹੇ ਲਿਖੇ ਅਫਸਰਾਂ ਦੇ ਪਿੰਡ ਨੇ। ਬੜੇ ਵੱਡੇ ਵੱਡੇ ਟੂਰਨਾਮੈਂਟ ਇੱਥੇ ਹੁੰਦੇ ਨੇ। ਕਿਲਾ ਰਾਏਪੁਰ ਨੂੰ ਤਾਂ ਮਿੰਨੀ ਓਲੰਪਿਕਸ ਕਿਹਾ ਜਾਂਦਾ ਹੈ। ਸੋ ਅੱਜ ਇੱਥੇ ਆ ਕੇ ਇਸ ਗੱਲ ਕਰਕੇ ਖੁਸ਼ੀ ਹੋਈ ਕਿ ਯੁੱਧ ਨਸ਼ਿਆਂ ਵਿਰੁੱਧ ਜਦੋਂ ਚਲਾਇਆ ਸੀਗਾ, ਪਤਾ ਹੀ ਨਹੀਂ ਸਾਨੂੰ ਕਿੱਥੋਂ ਸ਼ੁਰੂ ਕਰੀਏ। ਪਰ ਰਾਤ ਨੂੰ ਮੈਂ ਟੀਵੀ ਦੇਖ ਰਿਹਾ ਸੀ, ਉਹ ਚ ਤੁਹਾਡੇ ਸਰਪੰਚ ਸਾਹਿਬ ਇੱਕ ਲੇਡੀ ਨਾਲ ਬਹਿਸ ਕਰ ਰਹੇ ਸੀ ਵੀ ਤੂੰ ਸਾਡੇ ਪਿੰਡ ਨਸ਼ਾ ਨਾ ਵੇਚ, ਤੂੰ ਸਾਡੇ ਪਿੰਡ ਹੀ ਰਹਿਣੀ ਹੈ। ਉਹ ਕਹਿੰਦੀ ਮੈਂ ਤਾਂ ਵੇਚੂੰਗੀ, ਅਸੀਂ ਕਿਹੜਾ ਅੱਜ ਦੇ ਵੇਚਦੇ ਆਂ, ਬਹੁਤ ਚਿਰ ਦੇ ਵੇਚਦੇ ਆਂ। ਤੇ ਮੈਂ ਕਿਹਾ ਯਾਰ ਇਦਾਂ ਦੀ ਹਿੰਮਤ, ਸਰਪੰਚ ਦੀ ਵੀ ਹਿੰਮਤ ਕਮਾਲ ਹੈ, ਮੂਹਰੋਂ ਬੋਲਣ ਵਾਲੀ ਦੀ ਵੀ ਹਿੰਮਤ ਦੇਖਣ ਵਾਲੀ ਹੈ ਵੀ ਐਂ ਕਿਵੇਂ ਹਟ ਜੂ। ਤਾਂ ਮੈਂ ਐਸਐਸਪੀ ਜਗਰਾਉਂ ਨਾਲ ਗੱਲ ਕੀਤੀ, ਇਹ ਪਿੰਡ ਤੁਹਾਡਾ ਜਗਰਾਉਂ ਚ ਪੈਂਦਾ। ਮੈਂ ਕਿਹਾ ਜੀ ਮੈਨੂੰ ਨੰਬਰ ਦਿਓ ਸਰਪੰਚ ਦਾ। ਸਰਪੰਚ ਦਾ ਨੰਬਰ ਮੈਨੂੰ ਮਿਲ ਗਿਆ। ਮੈਂ ਸਰਪੰਚ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਕੀ ਲੜਾਈ ਹੋ ਗਈ ਸੀ ਅੱਜ? ਉਹ ਕਹਿੰਦੇ ਜੀ ਐਂ ਕਰਕੇ ਆਹ ਗੱਲ ਹੋ ਗਈ ਸੀ। ਮੈਂ ਹੁਣ ਕੀ ਕਹਿੰਦੀ ਆ ਉਹ? ਉਹ ਕਹਿੰਦੀ ਮੈਂ ਤਾਂ ਵੇਚੂੰ। ਮੈਂ ਕਿਹਾ ਮੈਂ ਘੰਟਾ ਖੜ ਜਾ ਬਸ ਬਸ। ਫਿਰ ਮੈਂ ਐਸਐਸਪੀ ਨੂੰ ਕਿਹਾ ਵੀ ਇੱਕ ਘੰਟੇ ਦੇ ਵਿੱਚ ਵਿੱਚ ਨਾਲ ਮੀਡੀਆ, ਨਾਲ ਜਿਹੜਾ ਜੇਸੀਬੀ ਵਾਲਾ ਪੀਲਾ ਪੰਜਾ, ਮੈਨੂੰ ਇੱਕ ਘੰਟੇ ਦੇ ਵਿੱਚ ਵਿੱਚ ਰਿਪੋਰਟ ਦੇਈ ਜਾ ਕੇ ਵੀ ਕਿੰਨਾ ਘਟਾਤਾ ਜਾਂ ਚੱਲੀ ਜਾਂਦਾ ਕੰਮ। ਉਦੋਂ ਪਹਿਲਾਂ ਹੀ ਸਰਪੰਚ ਸਾਹਿਬ ਦਾ ਮੈਨੂੰ ਫੋਨ ਆ ਗਿਆ, ਕਹਿੰਦਾ ਜੀ ਕੰਮ ਚੱਲ ਪਿਆ, ਗਿਆਰਾਂ ਸਾਢੇ ਗਿਆਰਾਂ ਵਜੇ ਕਹਿੰਦਾ ਕੰਮ ਨਿਬੜ ਗਿਆ ਤੇ ਉਹ ਜੇਲ੍ਹ ਚਲੇ ਗਏ, ਘਰ ਢਹਿ ਗਿਆ। ਅਗਲੇ ਦਿਨ ਕਹਿੰਦਾ ਅਸੀਂ ਤਾਂ ਜੀ ਗੁਰਦੁਆਰਾ ਸਾਹਿਬ 'ਚ ਅਰਦਾਸ ਕਰਾ ਕੇ ਲੱਡੂ ਵੰਡੇ ਜੀ। ਇੱਥੋਂ ਸ਼ੁਰੂ ਹੋ ਗਿਆ ਜੀ ਕੁਦਰਤੀ, ਉਹ ਕਹਿੰਦੇ ਵੀ ਜਿਵੇਂ ਪ੍ਰਮਾਤਮਾ ਨੇ। ਸੋ ਇਸ ਪਿੰਡ ਦਾ, ਇਸ ਪਿੰਡ ਨੇ ਪਹਿਲਾ ਟੱਕ ਲਾਇਆ ਜਿਵੇਂ ਸਰਪੰਚ ਸਾਹਿਬ ਨੇ ਕਿਹਾ। ਉਹ ਤੋਂ ਬਾਅਦ ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਆਹ ਆਹ ਚੀਜ਼ ਜਿਹੜੀ ਹੈ ਇੱਥੋਂ ਇਹਨਾਂ ਦੀ ਲੱਕ ਟੁੱਟਦਾ ਨਸ਼ੇ ਵਾਲਿਆਂ ਦਾ। ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਵੀ ਕੋਈ ਜੇਸੀਬੀ ਵਿਹਲੀ ਹੋਣੀ ਪੰਜਾਬ 'ਚ। ਅੱਜ ਵੀ ਬਲੈਕ 'ਚ ਹੀ ਚੱਲ ਰਿਹਾ ਕੰਮ ਹੈ ਵੀ ਜੇਸੀਬੀਆਂ ਲੈ ਲਓ, ਮੈਂ ਤੁਹਾਨੂੰ ਹਾਂ ਹਜੇ ਬਹੁਤ ਘਰ ਢਾਉਣੇ ਪਏ ਨੇ, ਕੰਮ ਵਧੀਆ ਇਹ ਹੈ।
ਤੇ ਕਈਆਂ ਤਾਂ ਹਜੇ ਵੱਡੇ ਪਏ ਨੇ, ਜਿਵੇਂ ਭੈਣ ਨੇ ਕਿਹਾ, ਉਹਨਾਂ ਦੇ ਮਕਰਾਣੇ ਵਾਲਾ ਪੱਥਰ ਲਾਇਆ ਹੋਇਆ, ਉਹਦੇ ਵਾਸਤੇ ਜੇਸੀਬੀਆਂ ਵੀ ਸਾਨੂੰ ਉੱਨੀ ਬਾਈ ਦੀਆਂ ਚਾਬੀਆਂ ਨਾਲ ਨਟ ਕੱਸਣੇ ਪੈ ਰਹੇ ਨੇ, ਕਿਤੇ ਪੰਜਾ ਹੀ ਨਾ ਟੁੱਟ ਜੇ। ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ, ਲੋਕਾਂ ਦੇ ਸੱਥਰ ਵਿਛਾ ਕੇ ਆਪਦੇ ਘਰੇ ਪੱਥਰ ਲਾਏ ਨੇ, ਸੱਥਰ ਵਿਛਾ ਕੇ। ਸੋ ਇੱਕ ਚੱਲੂਗਾ ਇਹ, ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ, ਓਨਾ ਚਿਰ ਅਸੀਂ ਛੱਡਣਾ ਨਹੀਂ। ਮੈਨੂੰ ਦੁਬਾਰੇ ਬੁਲਾ ਲਿਓ, ਮੈਂ ਦੁਬਾਰੇ ਆਜੂ ਨਾਰੰਗਵਾਲ ਚ। ਜੇ ਕੋਈ ਥੋੜ੍ਹਾ ਜਿਹਾ ਸਿਰ ਚੱਕਦਾ ਹੈ, ਦੇਖੋ ਸੱਪ ਜਿਹੜਾ ਆਪਾਂ ਖੇਤਾਂ ਵਾਲੇ ਆ, ਰੋਜ਼ ਸੱਪਾਂ ਨਾਲ ਵਾਹ ਪੈਂਦਾ, ਪੂਛ ਵਾਲੇ ਪਾਸਿਓਂ ਮਰਦਾ ਹੈ ਜਾਂ ਸਿਰ ਵਾਲੇ ਪਾਸਿਓਂ ਮਰਦਾ? ਪੂਛ ਵਾਲੇ ਪਾਸੇ ਮਾਰੋਗੇ, ਉਹ ਚੱਕ ਕੇ ਫਣ ਖੜ ਜਾਊਗਾ, ਹੋਰ ਭੂਤਰ ਜਾਂਦਾ ਉਹ, ਠੀਕ ਹੈ ਨਾ? ਇੱਕ ਸਿਰ ਤੇ ਮਾਰੀਏ, ਮੁੜ ਕੇ ਬਸ ਥੋੜਾ ਜਿਹਾ ਪੂਛ ਜੀ ਤਾਂ ਹਿਲਾਈ ਜਾਂਦਾ ਰਹਿੰਦਾ, ਉਹਨੂੰ ਕਹਿੰਦੇ ਵਿਸ਼ ਘੋਲਦਾ, ਵਿਸ਼ ਘੋਲਦਾ, ਉਹ ਐਂ ਜੇ ਕਰੀ ਜਾਂ ਬਾ, ਮੁੜ ਕੇ ਬਸ ਉਹ ਤੋਂ ਬਾਅਦ ਟੋਆ ਪੱਟ ਕੇ ਆਪਾਂ ਥੱਲੇ ਦੱਬ ਦਿੰਨੇ ਆ ਭਾਈ, ਵਾਹਿਗੁਰੂ ਜੀ ਕਾ ਵਾਹਿਗੁਰੂ, ਠੀਕ ਹੈ ਨਾ? ਇਹ ਸਿਰ ਵਾਲੇ ਪਾਸਿਓਂ ਇਹਨਾਂ ਦੀ ਸਿਰੀ ਦੱਬਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ। ਚੋਰੀ ਦੇ ਪੁੱਤ ਕਿਤੇ ਗੱਭਰੂ ਨਹੀਂ ਹੁੰਦੇ। ਪਾਪ ਦੀ ਕਮਾਈ ਨਾਲ ਕੋਈ ਨਹੀਂ ਇੱਥੇ ਵੱਡਾ ਹੋਇਆ ਜੀ। ਸਾਡਾ ਗੁਰਬਾਣੀ 'ਚ ਨਿੱਤ ਆਉਂਦਾ, ਸਾਡੇ ਤਾਂ ਅਸੀਂ ਤਾਂ ਗੁਰਬਾਣੀ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਦੇ ਹਾਂ, ਗੁਰਦੁਆਰਾ ਸਾਹਿਬ ਚੋਂ ਆਉਂਦਾ, ਹਰ ਰੋਜ਼ ਸੰਦੇਸ਼ੇ ਦਿੱਤੇ ਜਾਂਦੇ ਨੇ। ਸੋ ਇਸ ਕਰਕੇ ਆਪਾਂ ਦਸਾਂ ਨਹੁੰਆਂ ਦੀ ਕਮਾਈ ਕਰਨ ਵਾਲੇ ਬੰਦੇ ਆਂ। ਸਾਡੇ ਗੁਰੂਆਂ ਨੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਸਾਨੂੰ ਹੋਕਾ ਦਿੱਤਾ। ਅਸੀਂ ਕਿਰਤ ਕਮਾਈਆਂ ਕਰਨ ਵਾਲੇ ਬੰਦੇ ਆਂ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ। ਪੰਜਾਬ ਚ ਆ ਕੇ ਕੋਈ ਬੰਦਾ ਭੁੱਖਾ ਨਹੀਂ ਰਹਿ ਸਕਦਾ। ਪੰਜਾਬ ਦੀ ਧਰਤੀ ਹੈ ਜੇ ਜਾਨਵਰ ਵੀ ਭੁੱਖਾ ਨਹੀਂ ਰਹਿ ਸਕਦਾ, ਕੋਈ ਜਨੌਰ ਭੁੱਖਾ ਨਹੀਂ ਰਹਿ ਸਕਦਾ। ਇਹ ਜੀ ਧਰਤੀ ਸਾਡੀ ਹੈ। ਪਰ ਕਲੰਕ ਲਾ ਗਈਆਂ ਪੁਰਾਣੀਆਂ ਸਰਕਾਰਾਂ, ਕੀ ਕਰੀਏ ਹੁਣ? ਜਿਸ ਤਰ੍ਹਾਂ ਬੋਲਦਿਆਂ ਕਿਹਾ ਗਿਆ ਕਿ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੀ, ਪੰਜਾ ਹੀ ਦਿਖਦਾ ਸੀ, ਉਹ ਦੱਬ ਦਿਓ ਜਾਂ ਤੱਕੜੀ, ਪੰਜਾ ਦੱਬੀ ਜਾਓ, ਬਸ ਦੱਬੀ ਜਾਓ, ਹੋਰ ਕੋਈ ਹੈ ਨਹੀਂ ਸੀ। ਹੁਣ ਤੀਜੀ ਆਪਸ਼ਨ ਆ ਗਈ ਤੇ ਤੁਸੀਂ ਉਹ ਵੀ ਦੱਬਤੀ। ਤੇ ਹੁਣ ਵੀ ਅਸੀਂ ਨਾ ਕੀਤਾ ਕੁਛ ਤਾਂ ਫਿਰ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਵੀ ਕਹਿਣਗੀਆਂ ਵੀ ਭਾਈ ਤੁਹਾਡੇ ਕੋਲੇ ਟਾਈਮ ਸੀ, ਸਾਰਾ ਕੁਝ ਤੁਹਾਡੇ ਹੱਥ 'ਚ ਸੀ, ਤਾਂ ਤੁਸੀਂ ਕਿਉਂ ਨਹੀਂ ਕੀਤਾ ਫਿਰ? ਸੋ ਸਾਨੂੰ ਨਕਸ਼ਾ ਬਣਾਉਣ ਨੂੰ ਲੱਗ ਗਏ ਦੋ ਢਾਈ ਸਾਲ, ਪਰ ਹੁਣ ਨਕਸ਼ਾ ਇਸ ਸਭ ਨਕਸ਼ਾ ਬਣਾਉਣ ਨੂੰ ਟਾਈਮ ਲੱਗਦਾ, ਬਿਲਡਿੰਗ ਬਣਾਉਣ ਨੂੰ ਥੋੜੀ ਟਾਈਮ ਲੱਗਦਾ। ਉਹ ਤਾਂ ਜਦੋਂ ਪਤਾ ਹੀ ਹੈ ਵੀ ਬਾਰਾਂ ਬਾਈ ਬਾਰਾਂ ਦਾ ਆਹ ਕਮਰਾ ਬਣਾਉਣਾ ਹੈ, ਇਹ ਕਮਰੇ ਦੇ ਵਿੱਚੋਂ ਇੱਥੇ ਬਾਥਰੂਮ ਕੱਢਣਾ, ਆਹ ਰਸੋਈ ਹੈ, ਆਹ ਹਾਲ ਹੈ, ਉਹ ਤਾਂ ਬਸ ਬਾਅਦ ਚ ਮਿਸਤਰੀ ਨੇ ਤਿੰਨ ਇੱਕ ਦਾ ਮਸਾਲਾ ਜਾਂ ਦੋ ਇੱਕ ਦਾ ਮਸਾਲਾ ਪਾ ਕੇ ਬਸ ਚਿਣਨੀ ਹੁੰਦੀ ਹੈ ਨਾ, ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਸੋ ਬਣ ਗਏ ਨਕਸ਼ੇ ਬਿਲਕੁਲ। ਮੈਂ ਇਹੀ ਗੱਲਾਂ ਪਹਿਲਾਂ ਸੀਡੀਆਂ ਕੈਸਟਾਂ 'ਚ, ਜਿਵੇਂ ਭੈਣ ਨੇ ਕਿਹਾ, ਮੈਂ ਆਪਣੇ ਸੀਰੀਅਲਾਂ 'ਚ ਵੀ ਇਹੀ ਕਹਿੰਦਾ ਰਿਹਾ ਵੀ ਭਾਈ ਇਹ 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 ਜਿਹੜੇ ਸਮਾਜਿਕ ਅਲਾਮਤਾਂ ਨੇ, ਇਹਨਾਂ ਨੂੰ ਦੂਰ ਕਰੀਏ। ਚਲੋ ਹੁਣ ਮੌਕਾ ਮਿਲ ਗਿਆ, ਤੁਸੀਂ ਮੈਨੂੰ ਐਡੇ ਵੱਡੇ ਅਹੁਦੇ ਤੇ ਦੇਤਾ, ਨਹੀਂ ਤਾਂ ਮੈਂ ਮੇਰੀ ਤਾਂ ਕੀ ਔਕਾਤ ਹੈ। ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਮੌਕਾ ਦੇਤਾ ਵੀ ਭਾਈ ਦੇਖ ਲਓ ਯਾਰ ਪੰਜਾਬ ਨੂੰ ਕਿਵੇਂ ਠੀਕ ਕਰ ਸਕਦੇ ਹਾਂ, ਤਾਂ ਅਸੀਂ ਕਰ ਰਹੇ ਹਾਂ, ਉਹਨਾਂ ਦੀ ਅਗਵਾਈ 'ਚ ਕਰ ਰਹੇ ਹਾਂ। ਕੋਈ ਲੋੜ ਪੈਂਦੀ ਹੈ ਦੂਰਦਰਸ਼ਨ ਕੋਈ ਡਾਇਰੈਕਸ਼ਨ ਦੀ, ਉਹ ਪੁੱਛ ਲੈਂਦੇ ਹਾਂ, ਕਿਉਂਕਿ ਦਸ ਸਾਲ ਤੋਂ ਦਿੱਲੀ ਦੇ ਮੁੱਖ ਮੰਤਰੀ ਰਹੇ, ਫਿਰ ਉਦੋਂ ਪਹਿਲਾਂ I R S ਅਫਸਰ, ਇਨਕਮ ਟੈਕਸ ਕਮਿਸ਼ਨਰ ਦੇ ਅਹੁਦੇ ਤੇ ਇਨਕਮ ਟੈਕਸ ਕਮਿਸ਼ਨ, ਹਿਸਾਰ ਜ਼ਿਲ੍ਹੇ 'ਚ ਇਹਨਾਂ ਦਾ ਪਿੰਡ ਪੈਂਦਾ ਹਰਿਆਣੇ 'ਚ। ਉਸ ਇਲਾਕੇ ਦੇ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਏ 'ਚੋਂ ਇੱਕੋ ਹੀ ਬੰਦਾ ਸੀਗਾ ਜਿਹੜਾ ਮਤਲਬ ਆਈਆਈਟੀ ਵਾਸਤੇ ਸਿਲੈਕਟ ਹੋਇਆ ਸੀ, ਆਈਆਈਟੀ ਖੜਗਪੁਰ। ਸੋ ਉੱਥੋਂ ਇੰਜੀਨੀਅਰਿੰਗ ਕਰਕੇ ਫਿਰ ਆਈਆਰਐਸ ਦਾ, ਬੜੇ ਪੜ੍ਹੇ ਲਿਖੇ ਬੰਦੇ ਆ, ਹਨਾ। ਤੇ ਹੁਣ ਇਹਨਾਂ ਨੂੰ ਆਪਾਂ ਜਿੰਨਾ ਮਗਰ ਫਿਰਦੇ ਰਹੇ ਆ, ਉਹਨੂੰ ਪਤਾ ਕੱਖ ਨਹੀਂ, ਹਨਾ। ਅਨਪੜ੍ਹ ਬੰਦੇ ਉਹ ਜਿਹੜੇ ਅਕਾਲੀ ਦਲ ਵਾਲੇ ਲਾ ਲਓ, ਕਾਂਗਰਸ ਵਾਲੇ, ਕੁਛ ਨਹੀਂ ਉਹਨਾਂ ਨੂੰ ਪਤਾ, ਹਨਾ, ਬਸ ਸਿੱਧਾ ਹੀ ਹੈ। ਬਾਕੀ ਜੀ ਸੁਖਬੀਰ ਬਾਦਲ ਨੂੰ ਅਧਿਕਾਰ ਨੇ, ਬਸ ਤੁਸੀਂ ਜੈਕਾਰਾ ਬੁਲਾ ਦਿਓ ਇੱਕ ਵਾਰੀ, ਬੋਲੇ ਸੋ ਨਿਹਾਲ ਜੀ, ਬਸ ਆਏ ਕਿ ਬਸ ਦੇਖਿਓ ਫਿਰ ਤੱਕੜੀ। ਕਾਹਦੀ ਤੱਕੜੀ? ਜਿਹੜੀ ਤੱਕੜੀ ਚਿੱਟਾ ਤੋਲੀ ਗਈ, ਜਿਹੜੀ ਜਿਹੜੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਉਹਨਾਂ ਨੇ ਰੋਲਤੀ। ਤੇ ਅੱਜ ਫਿਰ ਆਪ ਕਿੱਥੇ ਨੇ, ਮੈਨੂੰ ਇਹ ਦੱਸ ਦਿਓ। ਫਿਰ ਤਾਂ ਹੁਣ ਰੱਬ 'ਚ ਯਕੀਨ ਹੈਗਾ ਨਾ ਹੁਣ ਕਿ ਹੈਗਾ ਭਾਈ ਪਰਮਾਤਮਾ। ਅੱਜ ਆਪ ਕਿੱਥੇ ਨੇ? ਅੱਜ ਆਪ ਕਿਤੇ ਨਹੀਂ ਲੱਭ ਰਹੇ। ਸੋ ਐਂ ਆਹੀ ਹਾਲ ਕਾਂਗਰਸ ਦਾ, ਉਹਨਾਂ ਨੇ ਵੀ ਘੱਟ ਨਹੀਂ ਕੀਤੀ। ਉਹਨਾਂ ਨੇ ਰਿਸ਼ਵਤ ਪੈਦਾ ਕੀਤੀ, ਇਹਨਾਂ ਨੇ ਵਧਾਈ, ਇਹਨਾਂ ਨੇ ਨਸ਼ੇ ਪੈਦਾ ਕੀਤੇ, ਉਹਨਾਂ ਨੇ ਵਧਾਏ। ਐਂ ਇੱਕ ਦੂਜੇ ਦੇ ਪੂਰਕ ਬਣ ਕੇ ਚੱਲਦੇ ਰਹੇ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ, ਬਹੁਤ ਸਾਰੀਆਂ ਪਾਰਟੀਆਂ ਦੇ ਵਰਕਰ ਵਲੰਟੀਅਰ ਵੀ ਬੈਠੇ ਹੋਣੇ। ਮੈਂ ਨਹੀਂ ਕਹਿੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋ, ਉਹ ਤੁਹਾਡਾ ਮਨ ਹੈ, ਡੈਮੋਕ੍ਰੇਸੀ ਹੈ। ਪਰ ਇਸ ਮੁਹਿੰਮ ਨੂੰ ਇੱਕ ਪੰਜਾਬ ਦੀ ਮੁਹਿੰਮ ਮੰਨ ਕੇ, ਪਾਰਟੀ ਪੱਧਰ ਤੋਂ ਉੱਪਰ ਦੀ ਮੁਹਿੰਮ ਮੰਨ ਕੇ ਸਾਥ ਦੇ ਦਿਓ, ਕਿਉਂਕਿ ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ। ਜਦੋਂ ਆਪਣੇ ਕੋਈ ਰੱਬ ਨਾ ਕਰੇ ਕਣਕਾਂ ਨੂੰ ਅੱਗ ਲੱਗ ਜਾਂਦੀ ਹੈ ਅਪ੍ਰੈਲ 'ਚ, ਅੱਗ ਭਾਵੇਂ ਸੌ ਕਿੱਲਾ ਦੂਰ ਹੋਵੇ, ਪਰ ਆਪਾਂ ਆਪ ਪਾਣੀ ਦੀਆਂ ਬਾਲਟੀਆਂ ਲੈ ਕੇ, ਟਰੈਕਟਰ ਲੈ ਕੇ, ਤਵੀਆਂ ਪਾ ਕੇ ਜਾਂ ਕਹੀਆਂ ਲੈ ਕੇ ਵੀ ਮਿੱਟੀ ਪਾ ਦਾਂਗੇ। ਆਪਾਂ ਕਿਉਂ ਜਾਂਦੇ ਆ? ਅੱਗ ਤਾਂ ਸੌ ਕਿੱਲਾ ਦੂਰ ਹੈ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਜੇ ਨਾ ਬੁਝਾਈ ਇਹ ਸਾਡੇ ਵਾਲੀ ਕਣਕ ਤੱਕ ਆ ਜਾਊਗੀ, ਇਹ ਸਾਡੇ ਖੇਤ ਵੀ ਆ ਜਾਊਗੀ। ਸੋ ਇਸ ਕਰਕੇ ਹੁਣੇ ਜਿੱਥੇ ਮੌਕਾ ਮਿਲਦਾ, ਥੋੜੀ ਜਿਹੀ ਅੱਗ ਲੱਗਦੀ ਹੈ, ਉੱਤੇ ਮਿੱਟੀ ਪਾ ਦਿਓ, ਉਹ ਤੇ ਪਾਣੀ ਪਾ ਦਿਓ, ਉਹਨੂੰ ਬੁਝਾ ਦਿਓ, ਕਿਉਂਕਿ ਕੋਈ ਪਤਾ ਨਹੀਂ ਉਹ ਅੱਗ ਨੇ ਕਿੱਧਰ ਦੀ ਜਾ ਕੇ ਕਿੱਧਰ ਦੀ ਜਾ ਕੇ ਤੁਹਾਡੇ ਘਰੇ ਆ ਸਕਦੀ ਹੈ। ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਸਾਡਾ ਸਾਥ ਦਿਓ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ, ਵੋਟਾਂ ਵੇਲੇ ਤੁਹਾਡਾ ਹੱਕ ਹੈ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਜਿਹੜਾ ਚੰਗਾ ਲੱਗਦਾ। ਹਰੇਕ ਪਾਰਟੀ ਆਪਦਾ ਪ੍ਰੋਗਰਾਮ ਦਿੰਦੀ ਹੈ, ਤੁਸੀਂ ਜਿਹੜਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਨਾਲ ਹੋ ਜਿਓ, ਠੀਕ ਹੈ। ਬਸ ਉਹਨਾਂ ਦਾ ਪ੍ਰੋਗਰਾਮ ਹੈ ਹੀ ਨਹੀਂ ਹਜੇ ਤੱਕ ਤਾਂ ਕੋਈ, ਉਹਦਾ ਬਸ ਐਂ ਐਂ ਉਡੀਕੀ ਜਾਂਦੇ ਨੇ ਵੀ ਸਾਡੀ ਵਾਰੀ ਆਊਗੀ, ਤੇ ਵਾਰੀ ਹੁਣ ਐ ਥੋੜੀ ਆਉਂਦੀ ਹੈ, ਠੀਕ ਹੈ ਨਾ। ਆ ਪਾਣੀ ਦਾ ਝਗੜਾ ਪਿਆ, ਕੋਈ ਨਹੀਂ ਆਇਆ ਮੇਰੇ ਕੋਲੇ ਉੱਥੇ, ਮੈਂ ਇਕੱਲਾ ਹੀ ਗਿਆ ਨੰਗਲ। ਮੈਂ ਕਿਹਾ ਵੀ ਵੱਢੋ ਨਾਕਾ, ਕਿਹੜਾ ਵੱਢਦਾ, ਆਓ ਫਿਰ, ਕਿਹੜਾ ਪਾਣੀ ਸਾਡਾ ਲੈ ਕੇ ਜਾਂਦਾ। ਉਹ ਪਾਣੀ ਦਾ ਵੀ ਜਿਹੜਾ ਬਚਾਅ ਕਰਾਂਗੇ, ਜਵਾਨੀ ਦਾ ਵੀ ਬਚਾਅ ਕਰਾਂਗੇ, ਰੋਜ਼ਗਾਰ ਵੀ ਦੇਵਾਂਗੇ। ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ।